ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਣੇ ਲਵੇ ਕਢਾਈਆਂ ਦਾ ਮਾਲ ਬਹੁਤ ਪਹੁੰਚ ਚੁੱਕਿਆ ਜੀ। ਰੱਖੜੀ ਦੇ ਤਿਉਹਾਰ ਨੂੰ ਆਪਣੇ ਲਈ ਬਹੁਤ ਮਾਲ ਆ ਚੁੱਕਿਆ ਜੀ। ਆਪਾਂ ਨੇ ਬਹੁਤ ਵਧੀਆ ਮਾਲ ਲਿਆਂਦਾ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ। ਆਪਣੇ ਲਵੇ ਕਢਾਈਆਂ ਦਾ ਮਾਲ ਆ ਚੁੱਕਿਆ ਬਹੁਤ, ਤੁਸੀਂ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਦੁਪੱਟੇ ਚੈੱਕ ਕਰੋ ਤੇ ਸੂਟ ਚੈੱਕ ਕਰੋ। ਬਹੁਤ ਸੋਹਣਾ ਮਾਲ ਹੈ ਜੀ। ਸਭ ਤੋਂ ਪਹਿਲਾਂ ਜਾਮ ਤੇ ਹੋਊਗਾ ਡਿਜ਼ਾਈਨ, ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ। ਕਿਆ ਬਾਤ ਹੈ ਡਿਜ਼ਾਈਨ, ਦਿਖਾਓ ਜੀ ਡਿਜ਼ਾਈਨ, ਪੂਰਾ ਸੁਪਰ ਹਿੱਟ ਡਿਜ਼ਾਈਨ ਆ। ਸਾਈਡ ਤੇ ਬਾਜੂ ਵੀ ਪ੍ਰਿੰਟ ਕੀਤਾ ਹੋਊਗਾ ਤੇ ਦੁਪੱਟਾ ਵੀ ਪ੍ਰਿੰਟ ਹੋਊਗਾ ਜੀ। ਬਹੁਤ ਸਪੈਸ਼ਲ ਕਲਰ ਹੈ। ਦਿਖਾਓ ਦੁਪੱਟਾ, ਬਹੁਤ ਸੋਹਣਾ ਦੁਪੱਟਾ ਜੀ। ਦੇਖੋ, ਢਾਈ ਮੀਟਰ ਪੂਰੀ ਕੱਟ ਹੋਊਗੀ, ਲੈਸ ਲੱਗੀ ਹੋਊਗੀ, ਸਪੈਸ਼ਲ ਕਲਰ ਮਿਲ ਜੂਗਾ। ਇਹ ਕਲਰ ਦਿਖਾ ਦਿਓ ਜੀ। ਆ ਲਓ, ਅੱਗੇ ਲੀਲਣ ਪਹੁੰਚ ਚੁੱਕੀ ਹੈ ਆਪਣੇ ਲਵੇ। ਲੀਲਣ ਦਾ ਬਹੁਤ ਮਾਲ ਚੱਲ ਰਿਹਾ ਜੀ ਹੁਣ। ਆ ਲਓ, ਵੀ ਸ਼ੇਪ ਗਲਾ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਆਹ ਦੇਖੋ, ਕਿਆ ਬਾਤ ਹੈ, ਸੁਪਰ ਹਿੱਟ ਡਿਜ਼ਾਈਨ ਹੈ ਜੀ ਪੂਰਾ। ਦੇਖੋ, ਚੈੱਕ ਕਰੋ, ਪੂਰੇ ਟੌਪ ਦਾ ਡਿਜ਼ਾਈਨ ਹੋਊਗਾ। ਪੂਰਾ ਸੋਹਣਾ ਵਰਕ ਕੀਤਾ, ਕੱਪੜਾ ਪੂਰਾ ਹਿੱਟ ਹੈ ਜੀ। ਚੈੱਕ ਕਰੋ, ਕਿਆ ਬਾਤ ਹੈ ਡਿਜ਼ਾਈਨ। ਬਾਹਾਂ ਵੀ ਵਰਕ ਕੀਤੀਆਂ ਹੋਣਗੀਆਂ ਤੇ ਦਿਖਾ ਦਿਓ ਜੀ। ਆਹ ਦੇਖੋ, ਦੁਪੱਟਾ ਇਹਦਾ ਵਰਕ ਹੋਊਗਾ ਬਹੁਤ ਸੋਹਣਾ ਨਾਲ। ਲਓ ਜੀ, ਦੇਖੋ ਦੁਪੱਟਾ ਪੂਰਾ ਫੈਂਸੀ ਦੁਪੱਟਾ ਹੋਊਗਾ। ਬਹੁਤ ਸੋਹਣਾ ਚਾਰਟ ਹੈ, ਚਾਰ ਕਲਰ ਹੋਣਗੇ, ਕਲਰ ਵੀ ਬਹੁਤ ਸੋਹਣੇ ਟੇਸਟੀ ਕਲਰ ਨੇ ਸਾਰੇ ਜੀ। ਆ ਲਓ, ਚੈੱਕ ਕਰਾ ਦਿਓ ਸਾਰੇ ਰੰਗ ਜੀ। ਦੇਖੋ, ਆ ਲਓ ਜੀ, ਕਰੋ ਚੈੱਕ, ਬਹੁਤ ਸੋਹਣੀ ਕੁਆਲਿਟੀ ਹੈ ਜੀ। ਆ ਲਓ, ਅੱਗੇ ਹੋਰ ਡਿਜ਼ਾਈਨ ਪਹੁੰਚ ਚੁੱਕੇ ਨੇਗੇ। ਇਹ ਵੀ ਡਿਜ਼ਾਈਨ ਬਹੁਤ ਸੁਪਰ ਹਿੱਟ ਗਿਆ ਹੈ। ਦਿਖਾਓ ਜੀ, ਦੇਖੋ ਡਿਜ਼ਾਈਨ ਚੈੱਕ ਕਰੋ। ਸਾਰੇ ਸਾਰੇ ਫੋਟੋ ਵਾਲੇ ਸੂਟ ਹੋਣਗੇ, ਸਾਰੇ ਬੁਟੀਕ ਪੀਸ ਨੇ, ਪੂਰੇ ਟੌਪ ਟੌਪ ਦੇ ਸੂਟ ਹੋਣਗੇ ਸਾਰੇ ਹੀ। ਕੱਪੜਾ ਵੀ ਪੂਰਾ ਟੌਪ ਕਲਾਸ ਹੋਊਗਾ ਤੇ ਦੁਪੱਟੇ ਸਾਰੇ ਨਾਲ ਵਰਕ ਹੋਣਗੇ ਬਹੁਤ ਸੋਹਣੇ। ਲਓ ਜੀ, ਪੂਰੇ ਫੈਂਸੀ ਦੁਪੱਟੇ ਨੇ ਜੀ। ਦੇਖੋ ਜੀ, ਚੈੱਕ ਕਰੋ। ਆ ਲਓ, ਕਲਰ ਚਾਰਟ ਦਿਖਾ ਦਿਓ ਜੀ। ਦੇਖੋ, ਕਲਰ ਬਹੁਤ ਸੋਹਣੇ ਆਏ ਨੇ ਐਤਕੀ ਸਾਰੇ। ਐਤਕੀ ਸਾਰੇ ਨਿਊ ਕਲਰ ਲੈ ਕੇ ਆਏ ਆ ਜੀ। ਤੁਹਾਡੀ ਡਿਮਾਂਡ ਸੀਗੀ ਵੀ ਸਾਰਾ ਅਲੱਗ ਮਾਲ ਲਿਆਓ। ਦੇਖੋ ਜੀ, ਅੱਗੇ ਵੀ ਮਾਲ ਬਹੁਤ ਸੋਹਣੇ ਆ ਚੁੱਕੇ ਨੇ ਡਿਜ਼ਾਈਨ। ਆ ਲਓ, ਚੈੱਕ ਕਰਾਓ ਡਿਜ਼ਾਈਨ, ਨਵਾਂ ਡਿਜ਼ਾਈਨ ਹੈਗਾ ਚਾਕਲੇਟ ਤੇ। ਦੇਖੋ ਡਿਜ਼ਾਈਨ ਜੀ, ਕਿਆ ਬਾਤ ਹੈ। ਦੇਖੋ, ਚੈੱਕ ਕਰੋ, ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਦਿਖਾ ਦਿਓ ਐਨ ਸਾਰਾ ਬਰੀਕੀ ਚ ਦਿਖਾ ਦਿਓ ਜੀ।
ਆਹ ਲਓ, ਦੁਪੱਟਾ ਚੈੱਕ ਕਰਾ ਦਿਓ, ਪੂਰਾ ਟੌਪ ਕਲਾਸ ਦੁਪੱਟਾ ਹੋਊਗਾ, Two side work, original muslin ਦਾ। ਦੇਖੋ ਜੀ, ਛੇ ਕਲਰ ਮਿਲ ਜਾਣਗੇ, ਛੇ ਤੋਂ ਸੱਤ ਪੂਰੇ ਸੋਹਣੇ ਕਲਰ ਹੋਣਗੇ। ਦਿਖਾ ਦਿਓ ਰੰਗ, ਦਿਖਾ ਦਿਓ ਜੀ। ਆਹ ਲਓ, ਆਹ ਲਓ, ਕਲਰ ਸਾਰੇ ਬਹੁਤ ਸੋਹਣੇ ਨੇ, ਪੂਰੀ ਸੁਪੀਰੀਅਰ ਕੁਆਲਿਟੀ ਹੋਊਗੀ। ਚੈੱਕ ਕਰ ਲਓ ਕੱਪੜਾ ਜੀ। ਆਹ ਡਿਜ਼ਾਈਨ ਦਿਖਾ ਦਿਓ ਜੀ ਅੱਗੇ, ਮੇਰਾ ਸਪੈਸ਼ਲ ਫੇਵਰੇਟ ਡਿਜ਼ਾਈਨ ਹੈ, ਬਹੁਤ ਸੋਹਣਾ ਗਰਲਿਸ਼ ਲੁੱਕ ਡਿਜ਼ਾਈਨ ਹੈ। ਚੈੱਕ ਕਰਾਓ ਫੋਟੋ। ਲਓ ਜੀ, ਸੂਟ ਚੈੱਕ ਕਰਾ ਦਿਓ ਹੁਣ। ਦੇਖੋ ਜੀ, ਕਿਆ ਬਾਤ ਹੈ, ਡਿਜ਼ਾਈਨ ਪੂਰਾ ਸੁਪਰ ਹਿੱਟ ਡਿਜ਼ਾਈਨ ਹੈ, ਬਾਜੂ ਵਰਕ ਹੋਊਗਾ। ਲਓ ਜੀ, ਦੇਖੋ, ਘੇਰਾ ਵੀ ਦਿਖਾ ਦਿਓ ਜੀ। ਆ ਲਓ, ਇਹ ਬਾਹਾਂ ਤੇ ਵਰਕ ਆ ਜੂਗਾ ਜੀ। ਦੁਪੱਟਾ ਬਹੁਤ ਸੋਹਣਾ ਹੋਊਗਾ ਨਾਲ ਇਹਦੇ। ਆ ਲਓ, ਪਿਓਰ ਦਾ ਦੁਪੱਟਾ। ਕਲਰ ਇਹਦੇ ਵਿੱਚ ਬਹੁਤ ਸੋਹਣੇ ਮਿਲ ਜਾਣਗੇ, ਨਵੇਂ ਕਲਰ ਹੋਣਗੇ ਛੇ ਸੱਤ। ਇਹ ਵੀਡੀਓ 'ਚ ਤਾਂ ਦਿਖਾ ਨਹੀਂ ਸਕਦੇ ਹੁਣ, ਫਿਰ ਲੰਬੀ ਹੋ ਜਾਂਦੀ ਹੈ ਵੀਡੀਓ ਜੀ। ਤੁਹਾਨੂੰ ਹਜੇ ਡਿਜ਼ਾਈਨ ਬਹੁਤ ਪਏ ਨੇ ਦੇਖਣ ਵਾਲੇ। ਆ ਲਓ, ਅੱਗੇ ਜਾਮ ਆ ਗਈ, ਥੋੜੇ ਲਾਈਟ ਚਾਰਟ ਨੇ ਜੀ, ਡਸਟੀ ਜਿਹੇ ਕਲਰ। ਇਹ ਵੀ ਮਾਲ ਬਹੁਤ ਸੋਹਣਾ ਗਾ, ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਸੁਪਰ ਹਿੱਟ ਡਿਜ਼ਾਈਨ ਆ ਪੂਰਾ। ਆਹ ਲਓ, ਦੇਖੋ, ਕਿਆ ਬਾਤ ਹੈ, ਡਿਜ਼ਾਈਨ ਬਹੁਤ ਸੋਹਣਾ ਜੀ। ਦੁਪੱਟਾ ਦਿਖਾ ਦਿਓ ਜੀ। ਦੇਖੋ ਦੁਪੱਟਾ ਜੀ, ਪਿਓਰ ਦਾ ਦੁਪੱਟਾ ਹੋਊਗਾ, ਬਹੁਤ ਸੋਹਣਾ ਦੁਪੱਟਾ ਹੈਗਾ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਬਹੁਤ ਸੋਹਣਾ
ਲੀਲਨ।
ਲੀਲਣ ਜੀ। ਚੈੱਕ ਕਰੋ, ਕਿਆ ਬਾਤ ਹੈ ਡਿਜ਼ਾਈਨ। ਆ ਦੇਖੋ, ਇਹਦਾ ਦੁਪੱਟਾ ਬਹੁਤ ਸ਼ਾਨਦਾਰ ਤਿਆਰ ਕੀਤਾ ਜੀ। ਦੁਪੱਟਾ ਦਿਖਾ ਦਿਓ, ਸਪੈਸ਼ਲ ਦੁਪੱਟਾ ਇਹਦਾ ਬਹੁਤ ਸੋਹਣਾ ਆਏਗਾ। ਦੇਖੋ ਦੁਪੱਟਾ, ਢਾਈ ਮੀਟਰ ਪੂਰੀ ਕੱਟ ਹੋਊਗੀ, ਪਿਓਰ ਮਾਲ ਹੈ ਜੀ। ਆ ਲਓ, ਕੋਟੇ ਦੁਪੱਟੇ ਨਾਲ ਵੀ ਮਾਲ ਆ ਗਿਆ ਬਹੁਤ ਸੋਹਣੀ, ਇਹ ਵੀ ਲੀਲਣ ਹੋਊਗੀ। ਦੇਖੋ ਜੀ, ਡਿਜ਼ਾਈਨ ਡਿਜ਼ੂਨ ਪੂਰੇ ਸੁਪਰ ਹਿੱਟ ਹੋਣਗੇ ਸਾਰੇ, ਹੈਂਡ ਵਰਕ ਕੀਤਾ ਹੋਊਗਾ ਸਾਰਾ ਹੀ। ਦਿਖਾਓ ਜੀ ਡਿਜ਼ਾਈਨ, ਕਿਆ ਬਾਤ ਹੈ ਡਿਜ਼ਾਈਨ ਬਾਬੇ, ਡਿਜ਼ਾਈਨ ਬਾਕੀ ਬਹੁਤ ਸੋਹਣਾ ਜੀ। ਆ ਲਓ, ਕੋਟਾ ਡੋਰੀ ਦਾ ਦੁਪੱਟਾ ਹੋਊਗਾ ਜੀ ਨਾਲ ਇਹਦੇ,
ਲਓ ਬਾਈ,
ਸੁਪਰ ਹਿੱਟ ਦੁਪੱਟਾ ਜੀ, ਕਿਆ ਬਾਤ ਹੈ। ਆਹ ਡਿਜ਼ਾਈਨ ਦਿਖਾ ਦੀ ਸਪੈਸ਼ਲ।
ਫੋਟੋ ਫੜਾ ਦੇ ਇਹਦੀ।
ਦੇਖੋ ਜੀ, ਫੋਟੋ ਦਿਖਾ ਦਿਓ। ਆ ਲਓ, ਇਹ ਦੁਪੱਟਾ ਹੋਊਗਾ ਨਾਲ, ਕੰਟਰਾਸਟ ਦੁਪੱਟਾ ਹੋਊਗਾ ਜੀ।
ਲਓ ਜੀ, ਹੈਂਡ ਟੱਚ ਦਾ ਕੰਮ ਹੋਰ ਆ ਗਿਆ ਲੀਲਣ ਤੇ। ਲਓ ਜੀ, ਕਰੋ ਚੈੱਕ। ਸਾਰੇ ਹੈਵੀ ਸੂਟ ਆਏ ਨੇਗੇ ਅੱਜ। ਪਹੁੰਚੋ ਦੁਕਾਨ ਤੇ, ਆਪਾਂ ਲਾਵਾਂਗੇ ਇਹਦਾ ਪੂਰਾ ਮੇਲਾ। ਇੱਕ ਹਫਤਾ ਮਾਲ ਵੇਚਣਾ ਜੀ ਪੂਰਾ। ਬਹੁਤ ਮਾਲ ਆ ਚੁੱਕਿਆ, ਪੂਰੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚਿਆ। ਸਾਰੇ ਹੈਵੀ ਹੈਵੀ ਸੂਟ ਨੇ, ਫੁੱਲ ਹੈਵੀ ਦੁਪੱਟੇ ਹੋਣਗੇ ਸਾਰਿਆਂ ਨਾਲ। ਚੈੱਕ ਕਰੋ ਜੀ, ਦਿਖਾਓ ਜੀ ਦੁਪੱਟਾ, ਦੁਪੱਟਾ ਦਿਖਾ ਦਿਓ। ਸਪੈਸ਼ਲ ਹੈ ਦੁਪੱਟਾ ਇਹਦਾ, ਬਹੁਤ ਸੋਹਣਾ ਦੁਪੱਟਾ ਜੀ, ਕੰਮ ਬਹੁਤ ਸੋਹਣਾ ਕੀਤਾ ਹੋਇਆ ਹੈਗਾ, ਪੂਰਾ ਸੁਪਰ ਹਿੱਟ ਹੋਊਗਾ ਜੀ। ਕਿਆ ਬਾਤ ਹੈ। ਰੰਗ ਦਿਖਾ ਦਿਓ ਇਹਦੇ, ਰੰਗ ਸੋਹਣੇ ਨੇਗੇ। ਹਾਂ ਲਓ, ਕਲਰ ਦੇ ਦਿਓ ਜੀ। ਆਹ ਲਓ, ਮਾਲ ਪਹੁੰਚ ਚੁੱਕੇ ਨੇ ਵਾਧੂ। ਆਹ ਲਓ ਜੀ, ਮਾਲ ਹੋਰ ਵੀ ਬਹੁਤ ਪਹੁੰਚ ਗਏ, ਚੈੱਕ ਕਰੋ। ਦੇਖੋ ਜੀ, ਘੇਰਾ ਵਰਕ ਹੋਊਗਾ। ਲਓ ਜੀ, ਦੁਪੱਟਾ ਦਿਖਾ ਦਿਓ ਜੀ। ਸਾਰਾ ਮਾਲ ਆਪਣੇ ਲਈ ਪਹੁੰਚ ਚੁੱਕਿਆ ਜੀ ਤੇ ਪਹੁੰਚੋ। ਆਪਾਂ ਨੇ ਲਾਤਾ ਪੂਰਾ ਹੁਣ ਭਾਰੀ ਮੇਲਾ, ਸਪੈਸ਼ਲ ਡਿਜ਼ਾਈਨ ਰਹਿ ਗਿਆ ਇੱਕ। ਆ ਲਓ, ਇਹਦਾ ਸਾਰਾ ਸੂਟ ਖੋਲ ਕੇ ਦਿਖਾਉਣਾ ਪਊਗਾ, ਪਹਿਲਾਂ ਫੋਟੋ ਦਿਖਾ ਦਿਓ ਜੀ। ਸਾਰੇ ਕਲਰ ਅਵੇਲੇਬਲ ਹੋਣਗੇ ਜੀ ਇਹਦੇ, ਚੈੱਕ ਕਰੋ। ਬਾਜੂ ਵਰਕ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਆਹ ਦਿਖਾ ਦਿਓ ਜੀ, ਸੂਟ ਦਿਖਾ ਦਿਓ। ਕਿਆ ਬਾਤ ਹੈ ਡਿਜ਼ਾਈਨ ਬਾਬੇ, ਡਿਜ਼ਾਈਨ ਬਾਕੀ ਬਹੁਤ ਸੋਹਣਾ ਹੈਗਾ ਜੀ। ਤੇ ਬਾਜੂ ਵਰਕ ਦਿਖਾ ਦਿਓ ਇਹਦਾ, ਬਹੁਤ ਸੋਹਣਾ ਕੀਤਾ ਹੋਇਆ ਫੁੱਲ। ਮੂਰੀਆਂ ਤੇ ਵੀ ਆ ਜਾਊਗਾ ਜੀ, ਬਾਹਾਂ ਤੇ ਵੀ ਆ ਜਾਊਗਾ। ਦੇਖੋ ਜੀ, ਬਹੁਤ ਸੋਹਣਾ ਕੱਪੜਾ ਵੀ ਬਹੁਤ ਸੋਹਣਾ, ਲੀਲਣ ਹੈ ਹੋਊਗੀ ਪਿਓਰ ਓਰੀਜਨਲ ਜੀ। ਕੱਪੜਾ ਦਿਖਾ ਦਿਓ ਤੇ ਦੁਪੱਟਾ ਦਾ ਬਾਕੀ ਬਹੁਤ ਸੋਹਣਾ ਹੈਗਾ, ਕੱਟ ਵਰਕ ਕੀਤਾ ਹੋਊਗਾ। ਕੱਟ ਵਰਕ ਦਿਖਾ ਦਿਓ ਜੀ ਪਹਿਲਾਂ ਤਾਂ, ਦੇਖੋ। ਤੇ ਦੁਪੱਟਾ ਚੈੱਕ ਕਰੋ, ਪੂਰਾ ਫੈਂਸੀ ਦੁਪੱਟਾ ਜੀ। ਲਓ, ਓਕੇ ਜੀ, ਪਹੁੰਚੋ, ਮਾਲ ਆਪਣੇ ਲਈ ਬਹੁਤ ਆ ਚੁੱਕਿਆ ਜੀ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਦੇ ਐਂਡ ਤੱਕ ਬਣੇ ਲਈ ਤੁਹਾਡਾ ਧੰਨਵਾਦ ਜੀ। ਓਕੇ ਜੀ।